ਨਾਮ ਸਿਮਰਨ ਸਰਬ ਮੈਂ ਭਗਤ ਲਿਵ ਧਾਰ, ਤੁਹਾਡੀ ਕਿਰਪਾ ਹੈ। ਬਚਨ ਕੀਤਾ, ਜੇ ਕੋਈ ਤੈਨੂੰ ਤੇਰੇ ਗੁਰੂ ਦਾ ਨਾਮ ਪੁੱਛੇ, ਤੂੰ ਸਾਡਾ ਨਾਮ ਨਹੀਂ ਲੈਣਾ, ਪਹਿਲੇ ਗੁਰੂ ਦਾ ਨਾਮ ਹੀ ਦੱਸਣਾ, ਇਹ ਸਾਡਾ ਹੁਕਮ ਹੈ। ਗੁਰਬਾਣੀ ਦਾ ਫਰਮਾਨ ਹੈ, ਅਣਹੋਂਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਇਹ ਵਡਿਆਈਆਂ ਸਨ ਮਹਾਂਪੁਰਸ਼ਾਂ ਦੇ ਅੰਦਰ। ਕੋਈ ਵਿਰਲਾ ਆਪਣ ਕੀਤ, ਸੰਗ ਚਰਨ ਕਮਲ ਮਨ ਸੀਤ। ਮਹਾਂਪੁਰਖ ਦੀ ਮਿਹਰ ਜਨਮਾਂ ਜਨਮਾਂ ਦੀ ਕਮਾਈ ਕਰਕੇ ਹੁੰਦੀ ਹੈ। ਵੱਡਾ ਛੋਟਾ, ਅਮੀਰ ਗਰੀਬ, ਪੜ੍ਹਿਆ ਅਣਪੜ੍ਹਿਆ, ਚੰਗਾ ਤੇ ਮੰਦਾ, ਸਭ ਦੁਨਿਆਵੀ ਬੰਦਿਆਂ ਦੀ ਨਿਗਾਹ ਦੇ ਵਿੱਚ ਹੁੰਦੇ ਨੇ। ਮਹਾਂਪੁਰਖ ਦੀ ਮਿਹਰ ਬਰਸਦੇ ਜਲ ਵਾਂਗ ਹੁੰਦੀ ਹੈ। ਕਹਿੰਦੇ ਜਿੱਥੇ ਵਰਸ ਜਾਵੇ ਨਾ, ਸਭ ਭਰਮ ਭੇਦ ਮਿਟ ਗਏ। ਇੱਕ ਵਾਰ ਦੋ ਪ੍ਰੇਮੀ ਨਾਲ ਇਹਨਾਂ ਦੇ ਦਸ ਕੁ ਸਾਲ ਦੀ ਇੱਕ ਲੜਕੀ ਆਪਣੇ ਪਿਛਲੇ ਸਾਥੀਆਂ ਨੂੰ ਮਿਲਣ ਲਈ ਇੱਥੇ ਠਹਿਰ ਗਏ, ਕਿਉਂਕਿ ਉਹਨਾਂ ਦੇ ਨਾਲ ਇਕਰਾਰ ਸੀ ਕਿ ਰੂਮੀ ਵਾਲੇ ਡੇਰੇ ਇਕੱਠੇ ਹੋਣ ਦਾ। ਇਹ ਉਸ ਇਕਰਾਰ ਦੇ ਅਨੁਸਾਰ ਇੱਥੇ ਪਹੁੰਚ ਗਏ। ਪਿਛਲਿਆਂ ਦੀ ਉਡੀਕ ਕਰਨ ਲੱਗੇ। ਕਹਿੰਦੇ ਦੋ ਪੰਜ ਬੰਦੇ ਪਿੱਛੇ ਰਹਿ ਗਏ। ਇਹਨਾਂ ਦੇ ਨਾਲ ਜਿਹੜੀ ਲੜਕੀ ਸੀ ਨਾ, ਉਹ ਭੱਜ ਕੇ ਮਹਾਂਪੁਰਸ਼ਾਂ ਦੇ ਨੇੜੇ ਪਹੁੰਚ ਗਈ। ਨਮਸਕਾਰ ਕਰਕੇ ਬੋਲੀ, ਮਹਾਂਪੁਰਸ਼, ਆਪ ਜੀਆਂ ਦੇ ਚਰਨਾਂ ਤੇ ਮੱਥਾ ਟੇਕਦੀ ਹਾਂ। ਬਾਬਾ ਜੀ ਅੱਗੇ ਆਪਣੇ ਹੱਥ ਦੇ ਉੱਤੇ ਹੱਥ ਇਉਂ ਫੇਰ ਰਹੇ ਸਨ ਜਿਵੇਂ ਕੁਛ ਸਾਫ਼ ਕਰੀਦਾ ਹੈ। ਕਹਿੰਦੇ ਇਸ ਲੜਕੀ ਦਾ ਮੱਥਾ ਟੇਕਣ ਦੀ ਆਵਾਜ਼ ਸੁਣ ਕੇ ਆਪ ਜੀ ਨੇ ਹੱਸ ਕੇ ਬਚਨ ਕੀਤਾ, ਕੰਨਿਆ ਆ ਗਈ ਹੈ, ਅਸੀਂ ਤੈਨੂੰ ਉਡੀਕਦੇ ਪਏ ਸੀ। ਅੱਗੋਂ ਲੜਕੀ ਨੇ ਆਖਿਆ, ਹਾਂ ਮਹਾਂਪੁਰਸ਼, ਆ ਗਈ ਹਾਂ।
ਕਹਿੰਦੇ ਫਿਰ ਬਾਬਾ ਜੀ ਪੁੱਛਦੇ ਨੇ, ਕਹਿੰਦੇ ਕੰਨਿਆ ਤੇਰੇ ਨਾਲ ਹੋਰ ਕੌਣ ਹੈ, ਅੱਗੇ ਕਿੱਥੇ ਜਾ ਰਹੇ ਹੋ? ਲੜਕੀ ਨੇ ਉੱਤਰ ਦੇ ਵਿੱਚ ਦੱਸਿਆ, ਜੀ ਮੇਰੇ ਨਾਲ ਇੱਕ ਮੇਰਾ ਚਾਚਾ ਜੀ ਹੈ, ਇੱਕ ਉਹਦਾ ਪੁੱਤਰ ਹੈ, ਅਸੀਂ ਭਗਤੇ ਵਿਆਹ ਤੇ ਜਾ ਰਹੇ ਹਾਂ, ਇੱਥੇ ਨਾਲ ਦੇ ਸਾਥ ਦੀ ਉਡੀਕ ਕਰ ਰਹੇ ਹਾਂ, ਉਹਨਾਂ ਦੇ ਨਾਲ ਇਕਰਾਰ ਇੱਥੋਂ ਮਿਲਣ ਦਾ ਸੀ। ਕਹਿੰਦੇ ਇਤਨੇ ਚਿਰ ਵਿੱਚ ਲੜਕੀ ਨੂੰ ਬਾਬਾ ਜੀ ਦੇ ਨਾਲ ਗੱਲਾਂ ਕਰਦੀ ਵੇਖ ਕੇ ਉਹਨਾਂ ਵੀ ਦੋਵਾਂ ਨੇ ਆਣ ਕੇ ਨਮਸਕਾਰ ਕੀਤੀ। ਤਤਕਾਲ ਹੀ ਹਜ਼ੂਰ ਨੇ ਬਚਨ ਕੀਤਾ ਕਿ ਤੁਹਾਡੇ ਨਾਲ ਦੇ ਸਾਥੀ ਤਾਂ ਸੜਕ ਉੱਤੋਂ ਲੰਘੀ ਜਾ ਰਹੇ ਨੇ, ਜਾਓ ਛੇਤੀ ਕਰੋ, ਉਹਨਾਂ ਦੇ ਨਾਲ ਜਾ ਕੇ ਮਿਲੋ। ਕਹਿੰਦੇ ਉਹਨਾਂ ਦੇ ਵਿੱਚੋਂ ਇੱਕ ਵੱਡੀ ਉਮਰ ਦਾ ਬਜ਼ੁਰਗ ਉਹ ਉੱਠ ਖੜਾ ਹੋਇਆ, ਮੁੰਡੇ ਤੇ ਲੜਕੀ ਨੂੰ ਕਹਿਣ ਲੱਗਾ, ਆਓ ਛੇਤੀ ਕਰੋ ਚੱਲੀਏ। ਪਰੰਤੂ ਉਹ ਲੜਕੀ ਤਾਂ ਇਉਂ ਬਾਬਾ ਜੀ ਦੇ ਕੋਲ ਬੈਠੀ ਜਿਵੇਂ ਚਿਰਾਂ ਤੋਂ ਆਉਂਦੀ ਜਾਂਦੀ ਹੋਵੇ, ਹੁਣ ਉਹ ਜਾਣਾ ਨਹੀਂ ਚਾਹੁੰਦੀ ਸੀ। ਇੰਜ ਪ੍ਰਤੀਤ ਹੁੰਦਾ ਕਿ ਉਹ ਨਾ ਜਾਣਾ ਚਾਹੁੰਦੀ ਹੋਵੇ। ਕਹਿੰਦੇ ਬਾਬਾ ਜੀ ਨੇ ਹੱਸ ਕੇ ਬਚਨ ਕੀਤਾ, ਕੰਨਿਆ ਜਾ ਜਾ ਕੇ ਵਿਆਹ ਵੇਖ, ਆਉਂਦੀ ਆਉਂਦੀ ਕੁਝ ਲੱਡੂ ਜਲੇਬੀਆਂ ਸਾਡੇ ਵਾਸਤੇ ਵੀ ਲੈ ਕੇ ਆਵੀਂ। ਮਹਾਂਪੁਰਸ਼ ਕਹਿੰਦੇ ਕਹਿੰਦੇ ਉਹ ਲੜਕੀ ਚੁੱਪਚਾਪ ਉਹਨਾਂ ਨਾਲ ਤੁਰ ਪਈ। ਜਾਂਦੇ ਸਮੇਂ ਕਈ ਵਾਰ ਪਿੱਛੇ ਮੁੜ ਮੁੜ ਕੇ ਬਾਬਾ ਜੀ ਵੱਲ ਵੇਖਦੀ ਰਹੀ, ਜਿਵੇਂ ਉਹਦਾ ਮਨ ਹਜ਼ੂਰ ਦੇ ਚਰਨਾਂ ਦੇ ਵਿੱਚ ਲੱਗਿਆ ਹੋਵੇ, ਪਿਆਰ ਪੈ ਗਿਆ ਹੋਵੇ। ਪੰਜ ਸੱਤ ਦਿਨ ਬਾਅਦ ਸਭ ਮੇਲ ਮੁੜ ਕੇ ਬਾਬਾ ਜੀ ਪਾਸ ਪਹੁੰਚੇ। ਉਸ ਸਮੇਂ ਉਸ ਲੜਕੀ ਸਭ ਤੋਂ ਅੱਗੇ ਸੀ। ਉਹ ਜਿਹੜੀ ਲੜਕੀ ਉਹਦੇ ਰੁਮਾਲ ਦੇ ਵਿੱਚ ਕੁਝ ਲੱਡੂ ਬੰਨੇ ਹੋਏ, ਜਲੇਬੀਆਂ ਬੰਨੀਆਂ ਹੋਈਆਂ ਸਨ। ਭੋਲੇ ਭਾ ਬਾਬਾ ਜੀ ਅੱਗੇ ਰੱਖ ਕੇ ਕਹਿਣ ਲੱਗੀ, ਲਓ ਮਹਾਂਪੁਰਸ਼ ਆਪਣੇ ਲੱਡੂ ਜਲੇਬੀਆਂ ਛਕੋ। ਕਹਿੰਦੇ ਮਹਾਂਪੁਰਸ਼ ਬੜੇ ਹਾਸੇ, ਆਪਣੇ ਕੋਲ ਲੱਡੂ ਤੇ ਜਲੇਬੀਆਂ ਵਾਲੀ ਪੋਟਲੀ ਰੱਖ ਕੇ ਬਚਨ ਕੀਤਾ, ਕੰਨਿਆ ਤੇਰੀ ਭੇਟਾ ਪ੍ਰਵਾਨ ਹੈ, ਦੱਸ ਤੈਨੂੰ ਕੀ ਦਈਏ? ਉਹਨੇ ਭੋਲੇ ਭਾਈ ਆਖ ਦਿੱਤਾ ਕਿ ਮੈਨੂੰ ਇੱਕ ਵੀਰ ਦੇ ਦਿਓ।
ਕਹਿਣ ਲੱਗੀ, ਮਹਾਂਪੁਰਸ਼ੋ ਮੈਨੂੰ ਇੱਕ ਵੀਰ ਦੇ ਦਿਓ। ਬਾਬਾ ਜੀ ਨੇ ਬਚਨ ਕੀਤਾ, ਬਾਲਿਆ ਇਸ ਪੋਟਲੀ ਦੀ ਸ਼ਰ੍ਹਾ ਕਰਕੇ ਲੱਡੂਆਂ ਦੀ ਗਿਣਤੀ ਕਰੋ। ਹੁਕਮ ਅਨੁਸਾਰ ਜਦੋਂ ਲੱਡੂਆਂ ਦੀ ਗਿਣਤੀ ਕੀਤੀ, ਉਹ ਲੱਡੂ ਪੰਜ ਸਨ। ਉਸ ਪ੍ਰੇਮੀ ਨੇ ਆਖਿਆ, ਮਹਾਂਪੁਰਸ਼ੋ ਪੰਜ ਲੱਡੂ ਨੇ। ਤੇ ਮਹਾਂਪੁਰਸ਼ਾਂ ਨੇ ਬਚਨ ਕੀਤਾ, ਕੰਨਿਆ ਤੂੰ ਇੱਕ ਵੀਰ ਮੰਗਿਆ ਨਾ, ਜਾ ਤੇਰੇ ਪੰਜ ਵੀਰ ਹੋਣਗੇ। ਤੇ ਨਾਲ ਹੀ ਬਾਬਾ ਜੀ ਕਹਿਣ ਲੱਗੇ, ਪੰਜ ਵੀਰ ਤੇਰੇ, ਪਰ ਨਾ ਤੂੰ ਨਾ ਅਸੀਂ ਇਸ ਸੰਸਾਰ ਦੇ ਵਿੱਚ ਨਹੀਂ ਹੋਵਾਂਗੇ। ਪੰਜ ਵੀਰ ਜ਼ਰੂਰ ਤੈਨੂੰ ਮਿਲਣਗੇ, ਪਰ ਤੂੰ ਵੀ ਨਹੀਂ ਇਸ ਸੰਸਾਰ ਦੇ ਵਿੱਚ ਹੋਵੇਂਗੀ, ਅਸੀਂ ਵੀ ਨਹੀਂ ਹੋਣਾ। ਉਸ ਸਮੇਂ ਲੜਕੀ ਦੀ ਮਾਂ ਵੀ ਕੋਲ ਬੈਠੀ, ਰੋ ਰੋ ਕੇ ਕਹਿਣ ਲੱਗੀ, ਮਹਾਂਪੁਰਸ਼ ਇਹ ਮੇਰੀ ਲੜਕੀ ਤੇ ਤੁਸੀਂ ਕਿੱਥੇ ਜਾਓਗੇ? ਹਜ਼ੂਰ ਨੇ ਉੱਤਰ ਦਿੱਤਾ, ਸਾਡਾ ਸਮਾਂ ਥੋੜ੍ਹਾ ਹੈ, ਇਸ ਕੰਨਿਆ ਦੀ ਉਮਰ ਵੀ ਬਹੁਤ ਘੱਟ ਹੈ। ਉਪਰੰਤ ਦੋਵੇਂ ਪਾਸੇ ਚੁੱਪ ਵਰਤ ਗਈ। ਕੁਝ ਸਮੇਂ ਉਪਰੰਤ ਬਚਨ ਕੀਤਾ, ਹੋਰ ਜੋ ਕੁਝ ਕਿਸੇ ਨੇ ਮੰਗਣਾ ਮੰਗ ਲਓ, ਇਸ ਕੰਨਿਆ ਦੇ ਸਿਦਕ ਨੇ ਸਭ ਨੂੰ ਰੰਗ ਲਾ ਦੇਣੇ ਹਨ। ਕਿਸੇ ਨੇ ਕੁਝ ਨਹੀਂ ਮੰਗਿਆ। ਫਿਰ ਬਚਨ ਕੀਤਾ, ਬਾਲਿਆ ਇਸ ਕੰਨਿਆ ਦੀ ਤੇ ਇਹਦੇ ਮਾਂ ਪਿਓ ਦੀ ਸ਼ਰ੍ਹਾ ਕਰਾਓ। ਸ਼ਰ੍ਹਾ ਕਰਨ ਉਪਰੰਤ ਉਸ ਕੰਨਿਆ ਨੂੰ ਬਚਨ ਕੀਤਾ, ਕੰਨਿਆ ਤੂੰ ਵਾਹਿਗੁਰੂ ਵਾਹਿਗੁਰੂ ਜਪਿਆ ਕਰੇਂਗੀ। ਉਸਨੇ ਬਚਨ ਮੰਨ ਕੇ ਹਾਂ ਕਰ ਦਿੱਤੀ। ਕਹਿਣ ਲੱਗੀ, ਮਹਾਂਪੁਰਸ਼ੋ ਜਪਿਆ ਕਰਾਂਗੀ। ਕਹਿੰਦੇ ਇਸ ਸਮੇਂ ਉਸ ਲੜਕੀ ਦੀ ਨਿਗਾਹ ਬਾਬਾ ਜੀ ਦੇ ਚਿਹਰੇ ਉੱਤੇ ਟਿਕੀ ਹੋਈ ਸੀ। ਜਿਵੇਂ ਆਖਿਆ ਨਾ, ਅੱਖੀਂ ਪ੍ਰੇਮ ਕਸਾਈਆਂ ਹਰ ਹਰ ਨਾਮ ਭਿਖਨ, ਐਸੀ ਹਾਲਤ ਬਣੀ ਹੋਈ ਸੀ। ਚੰਦ ਚਕੋਰ ਪ੍ਰੀਤ ਹੈ ਲਾਏ ਤਾਰ ਨਿਹਾਲੇ। ਬਚਨ ਕੀਤਾ, ਜਾ ਕੰਨਿਆ ਤੇਰਾ ਜੰਮਣ ਮਰਨ ਵੀ ਕੱਟਿਆ। ਬਾਣੀ ਦਾ ਫਰਮਾਨ ਹੈ, ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਧਾ।
ਕਹਿੰਦੇ ਬੜੀ ਦੇਰ ਹੋਈ ਹੈ ਪ੍ਰਸੰਗ ਬਾਬਾ ਈਸ਼ਰ ਸਿੰਘ ਜੀ ਜਿਹੜੇ ਬਾਬਾ ਖੇਮ ਸਿੰਘ ਜੀ ਤੋਂ ਪਹਿਲੇ ਸੇਵਾ ਕਰਾਉਂਦੇ ਸਨ, ਇੱਕ ਵਾਰ ਉਹਨਾਂ ਦੇ ਪਾਸੋਂ ਭੁੱਚੋ ਆਏ ਸੀ, ਉਦੋਂ ਸੁਣਿਆ ਸੀ। ਕਵੀ ਜੀ ਕਹਿੰਦੇ ਆ।